ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਆਪਾਂ ਚਲੇ ਤੇ ਬਾਈ ਮਿੱਲ ਨੂੰ, ਆਪਣਾ ਲਾਸਟ ਗੇੜਾ ਗੰਨੇ ਦਾ ਲੈ ਕੇ ਲਵਾਈ ਬਾਬੇ ਪੀਰ ਪਾ ਹਾਜ਼ਰੀ ਰਾਜਪੁਰੇ। ਅੱਜ ਬਾਈ ਦਿਨ ਮੈਂ ਬਲੌਗ ਬਣਿਆ ਨਹੀਂ, ਬਸ ਥੋੜੇ ਕੰਮਾਂ ਕਾਰ ਬਿਜੀ ਤੇ। ਗੰਨਾ ਗੁੰਨਾ ਬੀਜ ਗਿਆ ਬਾਈ, ਇਹ ਥੋੜਾ ਜਿਹਾ ਬੀਜ ਬਚ ਗਿਆ ਤਾਂ ਆਪਣੇ ਕੋਲ ਗੰਨਾ ਜਿਹੜਾ ਵੀ ਹੈ ਲਾ ਲਿਓ। ਅੱਜ ਮਿੱਲ ਦਾ ਵੀ ਲਾਸਟ ਦਿਨ ਹੈ, ਮਿੱਲ ਸਮਾਪਤ ਹੋਣੇ ਵਾਲਾ ਸਮਾਂ, ਆਪਾਂ ਲੇਟ ਹੋ ਗਏ। ਸੱਤ ਕੁ ਵਜੇ ਐਂਟਰੀ ਬੰਦ ਸੀ, ਛੇ ਸੱਤ ਵਜੇ ਆਪਾਂ ਨੂੰ ਸਾਢੇ ਅੱਠ ਰਾਜਪੁਰੇ ਹੀ ਹੋ ਗਏ। ਚਲਾਂ ਬਈ, ਵੈਸੇ ਗੱਲ ਹੋਈ ਵੀ ਗੰਨਾ ਵੀ ਥੋੜਾ ਹੀ ਹੈ, ਸੱਤਰ ਅੱਸੀ ਕੁਇੰਟਲ ਗੰਨਾ ਹੋਏਗਾ ਜ਼ੋਰ ਲਾ ਕੇ ਵੀ। ਚਲੋ ਤਾਰਿਆ ਮਾ ਬਣੇ ਰਹੋ ਜੀ ਆਪਣੀ ਵੀਡੀਓ ਗੱਲ ਚੱਲਦੇ ਆਂ, ਦਿਖਾਵਾਂ ਮਿੱਲ ਕੀ ਸਮਾਪਤੀ ਦਾ ਦਿਨ ਅੱਜ। ਬੰਦਾ ਗੈਲ ਹੈ ਆਪਣੇ ਇੱਕ, ਠੀਕ ਹੈ?
बढ़िया।
ਹੈ ਨਾ?
बढ़िया भाई।
ਲੈ ਫਿਰ ਲੱਡੂ ਖਾ। ਫਤਿਹਗੜ੍ਹ ਸਾਹਿਬ ਪਹੁੰਚ ਗਏ ਬਾਈ ਆਪਾਂ ਸਰਹੰਦ ਲਾ ਲਓ। ਵਜਨ ਘੱਟ ਹੋਣੇ ਕਰਕੇ ਟਰੈਕਟਰ ਖਾਲੀ ਜਿਸ ਤਰ੍ਹਾਂ ਹੀ ਜਾ ਰਿਹਾ ਅੱਜ ਕੱਲ੍ਹ। ਟਰੱਕ ਖਾਲੀ ਜਾਂਦਾ ਹੋਆ। ਨਹਿਰ ਪਰ ਆ ਗਏ, ਨਹਿਰ ਬਸ ਸਰਹੰਦ ਨਹਿਰ ਪਾਰ ਕਰ ਲਿਆ। ਜੈ ਖਵਾਜੇ ਵਲੀ ਕੀ। ਚਲੋ ਸ਼ਹਿਰ, ਚਲੋ ਸ਼ਹਿਰ। ਪਹੁੰਚ ਗਏ ਬਾਈ ਮਿੱਲ ਆਪਾਂ, ਟਰਾਲੀ ਲਾਸਟ ਆਪਣੀ।
ਇੱਕ ਲਾਈਨ ਹੈ ਡੇਢ। ਕਿੱਧਰ ਲਾਵਾਂ ਫਿਰ, ਕਿੱਥੇ ਲਾਵਾਂ? ਇੱਕ ਲਾਈਨ ਹੈ ਬਸ, ਉਹ ਤਿੰਨ ਚਾਰ ਘੰਟੇ ਮਾ ਖਾਲੀ ਹੋ ਜਾਏਗਾ, ਰਾਤ ਰਾਤ ਮਾ ਵਿਹਲੇ ਹੋ ਜਾਏਗਾ।
रात रात में खाली हो जाएगी ना।
ਹਾਂ ਹਾਂ, ਜੇ ਸਲੋ ਕਰਿਆ ਬਹੁਤ ਥੋੜਾ ਵੱਧ ਲੱਗ ਜਾਏਗਾ। ਦਿਨ ਚੜ੍ਹਦੇ ਨੂੰ ਆਪਣਾ ਨਿਬੜ ਲਏਗਾ। ਚਲੋ ਇਹ ਆਪਾਂ ਸੋ ਜਾਵਾਂਗੇ ਬਸ, ਤੜਕੇ ਉੱਠ ਕੇ ਖਾਲੀ ਕਰਾ ਲਏਗਾ ਆਪਣਾ।
हाँ,
ਲਾਸਟ ਦਿਨ ਇਹਦੇ ਕੋਈ ਛੋਟੀ ਟਰਾਲੀ ਹੈ, ਕੋਈ ਬੜੀ ਹੈ, ਹਨਾ। ਟਰਾਲੀ ਲਾਤੀ ਦੀ ਬਾਈ ਲਾਈਨ ਮਾ, ਆਪਾਂ ਰੋਟੀ ਲੈ ਲਿਆ ਆਪਣੀ ਘਰ ਤੇ। ਬੰਦਾ ਲਾ ਰਿਹਾ ਆਪਣਾ ਪੈਗ, ਆਪਾਂ ਛਕਾਂਗੇ ਰੋਟੀ ਵਾ। ਉਹ ਲਾ ਲਿਆ ਬੰਦਾ ਠੇਕੇਦਾਰ ਪੈਗ। ਰੋਟੀ ਰੋਟੀ ਲੈ ਲਿਆ ਆਪਾਂ ਘਰਾਂ ਦੇ ਬਣਾ ਕੇ। ਭੁੱਜੀ ਬਣਵਾਈ ਹੈ ਬਾਈ ਵਦੇ, ਸਬਜ਼ੀ ਵੈਸੇ ਹੈਵੀ ਹੈ। ਤਿੰਨ ਚਾਰ ਅੰਡਿਆਂ ਦੀ ਭੁੱਜੀ ਬਣਵਾ ਲਏ ਬਾਈ ਦੇ। ਆਪਾਂ ਬਾਈ ਰੋਟੀ ਛਕ ਕੇ ਆਏ ਬਾਹਰ ਦੇ, ਇੰਨੇ ਮੱਲ ਇੰਨਾ ਖਤਮ। ਖਾਲੀ ਦੇਖ, ਉਹ ਰਹਿ ਗਏ ਪੰਜ ਸੱਤ ਟਰੈਕਟਰ ਅੱਗੇ। ਚਲੋ ਟਰੱਕ ਵੀ ਆ ਗਿਆ ਇੱਕ। ਚੱਲ ਗਈ ਬਾਈ ਲਾਈਨ। ਖਿੱਚਤਾ ਦਸ ਘੰਟੇ, ਦੋ ਘੰਟੇ ਬਾਈ ਖਿੱਚਤਾ ਸਾਰਾ ਚੜਾਇਆ ਤਾਂ। ਤੂੰ ਖਾਣੇ ਪੀਣੇ ਵਾਲੇ ਬਾਈ ਸਾਈਡ ਮਾ ਲਾ ਲਏ ਆ ਬਾਈ ਇਸ ਤਰ੍ਹਾਂ, ਤੇ ਫਿਰ ਖਾਲੀ ਕਰਾਏਂਗੇ। ਚੱਲ ਰਿਹਾ ਬਾਈ ਕੰਮ। ਇਹ ਜਿਹੜਾ ਡੰਪ ਲਾਇਆ ਵਾ ਇੱਧਰ, ਇਹ ਗੱਲ ਚਲਾ ਰਹੇ ਆ ਆਪਣੇ। ਪਰਲੀ ਸਾਈਡ ਡੰਪ ਲਾਇਆ ਵਾ ਦਾ। ਬਸ ਖੜਨੇ ਕੇ ਪੜਾਅ ਪਰੇ ਪਹੁੰਚ ਲਿਆ ਮਿੱਲ। ਬਸ ਇਹ ਰਹਿ ਗਈ ਜਿਹੜੀ ਹੋਣੀ ਕੋਈ ਦਸ ਕੁ ਟਰਾਲੀਆਂ ਦਾ ਮਾਲ ਪਿਆ ਹੁਣ ਪੰਜ ਦਸ ਦਾ। ਲੋ ਜੀ, ਲੱਗੀ ਚੈਨ ਪਰ ਟਰਾਲੀ ਆਪਣੀ। ਜਿਹੜਾ ਗੰਨਾ ਲੈ ਕੇ ਆਏ ਤੇ ਆਪਾਂ ਥੋੜਾ ਜਿਹਾ ਲਾਸਟ ਗੇੜਾ, ਲਾਸਟ ਦਿਨ ਮਿਲ ਲਗਾ। ਬਾਬੇ ਦੀ ਕਿਰਪਾ ਕਰੇ ਐਨ ਸੁੱਖ ਸਾਂਦਗੀ ਨਿਬੜ ਗਿਆ ਬਾਈ ਕੰਮ ਗੰਨੇ ਵਾਲਾ। ਲਾਸਟ ਗੇੜਾ ਆਪਣਾ ਲਾਸਟ ਦਿਨ ਮਿਲ ਲਗਾ।
ਬਾਈ ਉਰਲੀ ਸਾਈਡ ਨਹੀਂ ਟਰਾਲੀਆਂ ਲੱਗ ਰਹੀਆਂ ਪੂਰਾ ਨਾ, ਇਹਨਾਂ ਨੇ ਸਟੋਰ ਕਰਿਆ ਵਾ ਮਾਲ, ਡੰਪ ਲਾਇਆ ਵਾ ਪੂਰਾ। ਇਧਰ ਟਰਾਲੀਆਂ ਜਹਾਂ ਚੈਨ ਰੁਕ ਜਾਏ ਦੀ ਮਾਲ ਇਕੱਠਾ ਕਰਕੇ ਇਹ ਭੀੜ ਰਹੇ ਆ। ਅੱਜ ਹੋ ਗਈ ਬਈ ਸਵੇਰੇ ਇਕੱਤੀ ਮਾਰਚ, ਇਕੱਤੀ ਮਾਰਚ ਕੀ ਸਵੇਰ ਹੈ ਬਈ ਅੱਜ। ਬਸ ਇਕੱਤੀ ਤਰੀਕ ਨੂੰ ਮਿਲ ਫਾਈਨਲ ਹੈ। ਬਸ ਜੇ ਕਿਸੇ ਵਾਰ ਰਹਿ ਗਿਆ ਗੰਨਾ ਹੀ ਅਗਲਾ ਆਪ ਦੇਖੇਗਾ ਵੀ ਕਿਆ ਕਰਨਾ। ਮੋਰਿੰਡਾ ਮਿਲ ਚਲੇਗਾ ਦਸ ਤਰੀਕ ਤੱਕ ਸ਼ਾਇਦ ਹਲੇ। ਲੱਗ ਗਿਆ ਬਾਈ ਨੰਬਰ ਟਰਾਲੀ ਦਾ ਬਣੇਗਾ। ਇੰਨਾ ਕੁ ਮਾਲ ਦਵਾਉਣਾ ਚਾਹੀਦਾ ਲਾਸਟ ਗੇੜੇ ਮਾ ਵੀ। ਹਾਈਡ੍ਰੋਲਿਕ ਨਹੀਂ ਕਰਦੀ ਬਾਈ ਟਰਾਲੀ ਖਾਲੀ ਉਰਾਂ ਹੀ। ਥੋੜਾ ਜਿਹਾ ਮੰਗ ਰਹਿ ਗਿਆ ਬਸ ਇਹ। ਪਤਾ ਨੀ ਡੱਬਾ ਬੰਦ ਕਰਕੇ ਕਰੀ ਜਾਂਦੇ ਉਰੇ ਵੀ ਬੰਦ ਹੈ, ਪਤਾ ਨਹੀਂ ਉਹਨਾਂ ਟਰਾਲੀ ਲੱਗੀ ਵੀ ਤਾਂ ਕਰੀ ਹੈ। ਇਕਿਆਸੀ ਕੁਇੰਟਲ ਸੱਤਰ ਕਿਲੋ weight ਹੋ ਗਿਆ ਬਾਈ ਨੈਟ, ਸਾਰਾ ਕੱਟ ਕਟਾ ਗਿਆ। ਠੀਕ ਹੈ ਬਾਈ, ਚੱਲਦੇ ਆਂ, ਅਲਵਿਦਾ ਕਰਦੇ ਆਂ ਆਪਾਂ ਕੰਡੇ ਨੂੰ। ਮਿਲेंगे ਜਿਉਂਦੇ ਵਸਦੇ ਰਹੇ ਅਗਲੇ ਸਾਲ, ਅਗਲੇ ਸੀਜ਼ਨ। ਪੀਵਾਂ ਬਾਈ ਚਾਹ ਚੂ ਜਾ ਕੇ ਬਾਹਰ, ਮੂੰਹ ਮਾ ਧੋਨੇ ਨਾਲੇ ਰਾਤ ਲੰਘ ਲੂੰਗੀ। ਸਵੇਰ ਹੋ ਗਏ ਪੰਜ ਦਾ ਟਾਈਮ ਹੋ ਗਿਆ ਤਕਰੀਬਨ। ਖਾਲੀ ਬਾਈ ਐ ਯਾਰਡ ਮਾ ਇੱਕ ਟਰਾਲੀ ਐ, ਉਹ ਖੜੀ ਆ ਡਬਲ ਜੁੰਡੇ ਵਾਲੀ। ਉਹ ਵੀ ਕੱਲ ਕੀ ਆਈ ਵੀ ਆ, ਮਤਲਬ ਬੰਦੇ ਨੇ ਖਾਲੀ ਨਹੀਂ ਕਰੀ, ਸਭ ਫਾਈਨਲ ਹੋ ਲਿਆ। ਇਹ ਲਗੇ ਮਿਲ ਗਈ ਲਾਸਟ ਚਾਹ ਪੀਣ ਇਸ ਸੀਜ਼ਨ ਕੀ।
ਹਾਂ,
ਚਾਹ ਲਿਆਏ ਤੇ ਆਪਾਂ ਘਰਾਂ ਦੇ। ਇੱਧਰ ਬਾਈ ਮਿਲ ਗਿਆ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਵੀਰੇ।
ਠੰਡ ਮੰਨ ਰਹੇ ਆ ਜੀ। ਹੈ
ਠੰਡ ਮਨ ਲੱਗਦੀ ਹੈ ਯਾਰ, ਪੂਰੀ ਤੇ ਪਿਆ ਮੈਂ ਤਾਂ ਰਾਤ ਦਾ ਬਿਸਤਰਾ ਮੇਰਾ ਦੂਈ ਟਰੈਲੀ 'ਚ ਰਹਿ ਗਿਆ ਸਾਲਾ।
ਬਿਸਤਰੇ ਬੁਸਤਰੇ ਦਾ ਬਸ ਇਤਨੀ ਦੇ ਲੋਈਆਂ ਮਾਈ ਕੱਟੇ ਆ ਰਾਤ ਦਾ।
ਬਿਸਤਰਾ ਭੈਣ ਚੋਦ ਦੂਈ ਟਰੈਲੀ 'ਚ ਰਹਿ ਗਿਆ ਭੁਲੇਖੇ 'ਚ।
ਚਲੋ ਕੋਈ ਨਹੀਂ ਜੀ, ਹੋ ਜਾ।
ਮੈਨੂੰ ਇਹਦੀ ਵੇਚ ਹੋ।
ਬਾ ਭਰੀ ਵੀ ਤਾਂ ਨਹੀਂ ਰਹੀ ਕੋਈ, ਖਾਲੀ ਹੋ ਖੜੀਆਂ ਟਰਾਲੀਆਂ ਹਨਾ। ਕੋ ਖੜੀ ਆ ਅੱਗੇ ਵਾ ਡਬਲ ਜੋੜ
ਉਹ ਬੰਦਾ ਨਹੀਂ ਹੈਗਾ ਉਹਦੇ ਤੇ ਇੱਕ ਆ ਵੀ ਖੜੀ ਹੈ। ਉਹ ਹੁਣ ਦਿਨੇ ਕਰ ਲੈਣਗੇ ਅੱਠ ਵਜੇ।
ਉਹ। ਆਹੋ ਚਲੋ ਹੈ ਅੰਦਰ ਡੰਪ ਲਾਇਆ ਵਾ ਹਲੇ ਤਾਂ ਇਹਨਾਂ ਨੇ।
ਹਾਂ ਹਾਂ।
ਚਲਾਂ ਬਾਈ ਪਿੰਡ ਨੂੰ ਚਾਹ ਪੀ ਗਿਆ। ਧੰਨਵਾਦ ਬਾਈ ਥਾਰਾ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ। ਲੈ।
ਇਹ ਪੂਰੀ ਲੱਗਦੀ ਆ ਚਾਰ।
ਪੂਰੀ ਟਾਇਰ ਨਾਲ ਲੱਗਦੀ ਆ।
ਠੀਕ ਹੈ ਲੜਦਰ।
ਠੀਕ ਆ ਬਾਈ।
ਚਲੋ ਬਾਈ ਪਿੰਡ ਨੂੰ, ਨਿਬੜ ਗਿਆ ਕੰਮ ਕਹਿਣਾ ਮਿੱਲ ਵਾਲਾ। ਨੇਰੇ ਨੇਰੇ ਆ ਗਿਆ, ਨੇਰੇ ਨੇਰੇ ਮੁੜ ਗਏ। ਲਾਦਾ ਟਰੈਕਟਰ ਬਾਈ ਘਰੇ ਆ ਗਏ ਤੇ ਆਪਾਂ ਚੱਲ ਰਿਹਾ ਆਪਣਾ ਮਿਸਤਰੀਆਂ ਦਾ ਕੰਮਕਾਰ। ਆਪਾਂ ਨੇ ਥੋੜਾ ਜਿਹਾ ਸਮਾਨ ਜਿਹਾ ਲੈਣ ਜਾਣਾ ਹੈ, ਫਿਰ ਪਾਣੀ ਜਿਹਾ ਲਾਇਆ ਵਾ ਕੁਛ ਗੰਨੇ ਨੂੰ ਬੰਦਿਆਂ ਨੇ ਆਪਣਾ ਨੇ।